ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ, ਕਈ ਵਾਰ ਕੀ ਹੁੰਦਾ ਜੀ, ਆਪਣਾ ਕੰਮ ਬਣਦਾ ਬਣਦਾ ਵਿਗੜ ਜਾਂਦਾ ਵੀ ਪਹਿਲੇ ਗੇੜੇ ਨਹੀਂ ਆਪਣਾ ਕੰਮ ਬਣਦਾ, ਬੜੀਆਂ ਕੋਸ਼ਿਸ਼ਾਂ ਦੇ ਬਾਵਜੂਦ ਹੱਥ ਆਪਣਾ ਕੰਮ ਬਣ ਬਣਦਾ। ਆਪਾਂ ਕਈ ਵਾਰ ਕਹਿੰਦੇ ਵੀ ਪਤਾ ਨਹੀਂ ਕੀ ਮੇਰੀ ਕਿਸਮਤ ਖਰਾਬ ਹੈ, ਵੀ ਪਹਿਲੇ ਗੇੜੇ ਮੈਂ ਜਿਹੜਾ ਕੰਮ ਕਰਦਾ ਉਹ ਬਣਦਾ ਹੀ ਨਹੀਂ, ਵੀ ਬੜੀਆਂ ਪਰੇਸ਼ਾਨੀਆਂ ਤੋਂ ਬਾਅਦ ਹੀ ਮੇਰਾ ਕੰਮ ਬਣਦਾ ਹੈਗਾ, ਕਾਫੀ ਮੈਨੂੰ ਮਿਹਨਤ ਕਰਨੀ ਪੈਂਦੀ ਹੈ। ਉਹਦੇ ਲਈ ਆਪਾਂ ਦੱਸਦੇ ਹਾਂ ਜੀ ਆਪਣੀ ਬੰਦ ਕਿਸਮਤ ਦਾ ਤਾਲਾ ਆਪਾਂ ਕਿਵੇਂ ਖੋਲ੍ਹ। ਤਾਲਾ ਲੈ ਕੇ ਆਉਣਾ, ਕਿਸੇ ਵੀ ਦਿਨ ਖਰੀਦ ਸਕਦੇ ਹੋ। ਜਦੋਂ ਵੀ ਤੁਸੀਂ ਤਾਲਾ ਖਰੀਦਦੇ ਹੋ, ਉਹਨੂੰ ਤੁਸੀਂ ਖੋਲ੍ਹ ਕੇ ਨਹੀਂ ਦੇਖਣਾ, ਦੁਕਾਨਦਾਰ ਨੂੰ ਵੀ ਆਖਣਾ ਵੀ ਨਹੀਂ ਖੋਲ੍ਹਣਾ, ਬੰਦ ਉਸੇ ਤਰ੍ਹਾਂ ਡੱਬੀ ਦੇ ਵਿੱਚ ਤੁਸੀਂ ਤਾਲਾ ਲੈ ਆਉਣਾ। ਤੁਸੀਂ ਲਿਆ ਕੇ ਤਾਲਾ ਤੁਸੀਂ ਵੀਰਵਾਰ ਨੂੰ ਆਪਣੇ ਸਿਰਹਾਣੇ ਥੱਲੇ ਰੱਖ ਲੈਣਾ ਜੀ। ਸਿਰਹਾਣੇ ਥੱਲੇ ਰੱਖ ਕੇ ਸ਼ੁੱਕਰਵਾਰ ਨੂੰ ਤੁਸੀਂ ਉਹ ਤਾਲਾ ਸਵੇਰੇ ਚੱਕਣਾ। ਤੁਸੀਂ ਉਸ ਤਾਲੇ ਨੂੰ ਕਿਸੇ ਮੰਦਰ ਗੁਰਦੁਆਰੇ ਦੇ ਵਿੱਚ ਚੁੱਪ ਕਰਕੇ ਰੱਖ ਕੇ ਆ ਜਾਣਾ। ਜਦੋਂ ਕਿਸੇ ਨੇ ਉਹ ਤਾਲਾ ਖੋਲ੍ਹ ਲਿਆ, ਤੁਸੀਂ ਦੇਖੋ ਤੁਹਾਡੀ ਕਿਸਮਤ ਦਾ ਤਾਲਾ ਖੁੱਲ੍ਹ ਜੂ, ਤੁਹਾਡੇ ਕੰਮ ਬਣਨੇ ਸ਼ੁਰੂ ਹੋ ਜਾਣਗੇ। ਜਿਹੜੀ ਵੀ ਤੁਹਾਡੇ ਕੰਮਾਂ ਦੇ ਵਿੱਚ ਰੁਕਾਵਟ ਆਉਂਦੀ ਹੈ, ਉਹ ਖਤਮ ਹੋ ਜੂਗੀ। ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ।